ਇਹ ਗੁਰੂ ਨਹੀਂ ਸੀ ਧਰਨ ਕਰਦੇ ਵੀ ਮੈਂ ਬ੍ਰਹਮਾ ਦਾ ਪੁੱਤ ਆ ਮੇਰਾ ਤੇ ਪਿਓ ਐਡਾ ਤਗੜਾ ਤੇ ਕੀ ਕਰਦੇ ਸੀ ਜਿੱਥੇ ਮਰਜੀ ਸਭਾ ਚ ਜਾ ਕੇ ਬਹਿ ਜਾਂਦੇ ਸੀ ਤੇ ਮਾਫੀ ਦਿਓ ਅੱਜ ਵਰ ਦਾ ਕੰਮ ਨਹੀਂ ਸੀ ਹਰ ਇੱਕ ਨੂੰ ਖੋਲਵਾ ਵੀ ਆਓ ਅੱਜ ਹਰ ਇੱਕ ਨੂੰ ਖੋਲਵਾ ਵੀ ਕਲਯੁਗ ਵਾ ਇਹਨਾਂ ਨੂੰ ਜੇ ਧੱਕ ਕੇ ਬਾਹਰ ਕੱਢਿਆ ਵੀ ਤੁਸੀਂ ਗੁਰੂ ਵਾਲੇ ਨਹੀਂ ਬਣੇ ਚਲੋ ਬਾਹਰ ਤੁਹਾਡਾ ਨਹੀਂ ਇੱਥੇ ਕੰਮ ਤੇ ਐਨੀਆਂ ਉਮਰਾਂ ਨਹੀਂ ਗਈਆਂ ਵੀ 10 20 30 ਸਾਲ ਫਿਰ ਤੁਰ ਕੇ ਫੇਰ ਆਜਣ ਕੀ ਪਤਾ ਘੜੀਕ ਨੂੰ ਕਿਸੇ ਨਾਲ ਕੀ ਬਣ ਜਾਣਾ ਇਥੇ ਰੋਜ਼ ਸਮਝਾਇਆ ਜਾਣਾ ਵੀ ਜਦੋਂ ਸਮਝ ਲੱਗ ਜੇ ਉਦੋਂ ਹੀ ਗੁਰੂ ਵਾਲੇ ਬਣ ਕੇ ਤੇ ਬਾਣੀ ਪੜਨ ਲੱਗ ਪੋ ਤੇ ਭਲਾ ਹੀ ਭਲਾ ਵਾ ਉਦੋਂ ਕੀ ਹੁੰਦਾ ਸੀ ਨਾਰਦ मुनि ਜਿੱਦੀ ਮਰਜ਼ੀ ਸਭਾ 'ਚ ਬਹਿ ਜਾਂਦਾ ਸੀ ਜਾ ਕੇ ਤੇ ਉਹ ਨੱਕ ਬੋਲ ਵਟਦੇ ਸੀ ਵੀ ਇਹ ਨਗੋਰਾ ਬੰਦਾ ਵਾ ਤੇ ਆਣ ਕੇ ਸਭਾ 'ਚ ਬਹਿ ਜਾਂਦਾ ਤੇ ਇਹਨੂੰ ਤੇ ਆਗਿਆ ਹੀ ਨਹੀਂ 기ਤੇ ਇਹਦੇ ਮਨ ਵਿੱਚ ਹੰਕਾਰ ਵਾ ਵੀ ਮੈਂ ਬ੍ਰਹਮਾ ਦਾ ਪੁੱਤ ਵਾਂ ਤੋ ਨਾ ਨੇ ਆਖਿਆ ਚੁੱਪ ਕਰੋ ਕਿਤੇ ਬ੍ਰਹਮਾ ਸਰਾਫ ਨਾ ਦੇ ਦੇ ਕਿਉਂਕਿ ਵੱਡੇ ਪਿਓ ਦਾ ਪੁੱਤ ਵਾ ਬਿੰਦਾ ਵਾ ਤੇ ਇਦਾਂ ਕਰਿਆ ਕਰੋ ਵੀ ਜਿੱਥੇ ਬਹਿ ਕੇ ਜਾਂਦਾ ਨਾ ਤੇ ਸੁਣਿਆ ਵਾ ਵੀ ਨਗੁਰਾ ਬੰਦਾ ਜਿੱਥੇ ਬਿੰਦਾ ਉਹ ਧਰਤੀ ਭ੍ਰਿਸ਼ਟੀ ਜਾਂਦੀ ਆ ਤੇ ਤੁਸੀਂ ਇਦਾਂ ਕਰਿਆ ਕਰੋ ਵੀ ਦੋ ਦੋ ਹੱਥ ਚੌੜੀ ਤੇ ਦੋ ਦੋ ਹੱਥ ਡੂੰਗੀ ਉਹ ਮਿੱਟੀ ਪੁੱਟ ਕੇ ਨਾ ਤੇ ਉਹ ਦਰਿਆ 'ਚ ਰੋੜ ਆਇਆ ਕਰੋ ਸਾਫ਼ ਮਿੱਟੀ ਲਿਆ ਕੇ ਉੱਥੇ ਪਾ ਦਿਆ ਕਰੋ ਹੋਏ ਕੋਈ ਮੈਂ ਕਿਸੇ ਨੂੰ ਜਾਣ ਬੁੱਝ ਕੇ ਨਹੀਂ ਕਹਿ ਰਿਹਾ ਜੋ ਹੋਇਆ ਹੁਣ ਨਾਰਦ मुनि ਸੰਤਾਂ ਦੀ ਸਭਾ ਵਿੱਚੋਂ ਬਹਿ ਕੇ ਉੱਠ ਕੇ ਗਏ ਉਹ ਹਮਨ ਕਰਦੇ ਸੀ ਉਸ ਸਮੇਂ ਦੀ ਮਰਜ਼ਾਦਾ ਸੀ ਜਦੋਂ ਉੱਠ ਕੇ ਗਏ ਤੇ ਉਹਨਾਂ ਦਾ ਰਹਿ ਗਿਆ ਇੱਕ ਤਾਰਾ ਕਾਲੀ ਕਾਲੀ ਪ੍ਰਸ਼ਾਦ ਲੈ ਕੇ ਉੱਠ ਕੇ ਚਲੇ ਗਏ ਤੇ ਉਹ ਹੱਥ ਵਿੱਚ ਰੱਖਦੇ ਸੀ ਨਾ ਇੱਕ ਤਾਰਾ ਵਜਾਉਂਦੇ ਰਹਿੰਦੇ ਸੀ ਉਹਦੇ ਨਾਲ ਨਾਰਾਇਣ ਨਾਰਾਇਣ ਕਰਦੇ ਸੀ ਉਹ ਜਦੋਂ ਉਹ ਚਲੇ ਗਏ ਤੇ ਫਿਰ ਚੇਤਾਇਆ ਵੀ ਮੇਰਾ ਇੱਕ ਤਾਰਾ ਤੋਂ ਉੱਥੇ ਰਹਿ ਗਿਆ ਉਹ ਤੁੰਬਾ ਤੇ ਜਦੋਂ ਲੈਣ ਆਏ ਤੇ ਉੱਥੇ ਇੱਕ ਸੰਤਾਂ ਦਾ ਇੱਕ ਸੇਵਕ ਮਿੱਟੀ ਪੋਟ ਰਿਆ ਸੀ ਕਈ ਨਾਲ ਤੇ ਨਾਰਦ Muni ਜੀ ਕਹਿੰਦੇ ਨੇ ਇੱਥੇ ਤੇ ਰੋਜ਼ ਸਤ ਸੰਗ ਹੁੰਦਾ ਤੂੰ ਇਹ ਮਿੱਟੀ ਕੋ ਪੋਟਣਾ ਤੋ ਜੀ ਦੇ ਹੱਥ ਵਿੱਚ ਕਈ ਹੋਵੇ ਉਹਦਾ ਮੂੰਹ ਠਾਣ ਹੁੰਦਾ ਨਾ ਉਹਨੂੰ ਨਹੀਂ ਪਤਾ ਉਹ ਕਹਿੰਦਾ ਇਹ ਤੇ ਸਾਧ ਸੰਗਤ ਵਾਲਾ ਥਾਂ ਵਾ ਤੇ ਤੂੰ ਮਿੱਟੀ ਕੋ ਪੋਟਣਾ ਉਹ ਆਂਦਾ ਮਿੱਟੀ ਐਵੇਂ ਸਾਨੂੰ ਵਕਤ ਪਾਇਆ ਵਾ ਉਹ ਬ੍ਰਹਮਾ ਦਾ ਪੁੱਤ ਵਾ ਨਾਰਦ ਉਹ ਐਵੇਂ ਹੰਕਾਰਿਆ ਫਿਰਦਾ ਵੀ ਮੈਂ ਬ੍ਰਹਮਾ ਦਾ ਪੁੱਤ ਵਾਂ ਤੇ ਹੈਗਾ ਨਗੁਰਾ ਵਾ ਤੇ ਉਹ ਸਾਧ ਸੰਗਤ ਵਿੱਚ ਆਣ ਕੇ ਬੈਂਦਾ ਤੇ ਜਿੱਥੇ ਨਗੁਰਾ ਬੈਂਦਾ ਉਹ ਧਰਤੀ ਭ੍ਰਸਟੀ ਜਾਂਦੀ ਆ ਤੇ ਉਹ ਤਾਂ ਕਰਕੇ ਮਿੱਟੀ ਪੁੱਟੀ ਦੀ ਉਹ ਰੋਜ ਤੇ ਉਥੇ ਰੋੜ ਕੇ ਆਈਦੀ ਤੇ ਇੱਥੇ ਲਿਆ ਕੇ ਸਾਫ ਮਿੱਟੀ ਪਾਈਦੀ ਆ ਜਦੋਂ ਇਹ ਗੱਲ ਆਖੀ ਤੇ ਫਿਰ ਉਹ ਉੱਥੋਂ ਹੀ ਪਛਾਣ ਮੁੜਿਆ ਤੇ ਉਹ ਜਦੋਂ ਕਈ ਵਾਲੇ ਨੇ ਵੇਖਿਆ ਵੀ ਇਹ ਤਾਂ ਨਾਰਦ ਮਣੀ ਉਹ ਕਹਿੰਦਾ ਜੀ ਮੇਰੀ ਨਾ ਕਿਤੇ ਸ਼ਿਕਾਇਤ ਲਾ ਦਿਓ ਬ੍ਰਹਮਾ ਕੋਲ ਆਪਣੇ ਪਿਓ ਕੋ ਜਾ ਕੇ ਉਹ ਕਹਿੰਦਾ ਸ਼ਿਕਾਇਤ ਕਰਦੀ ਲਾਉਣੀ ਆ ਤੂੰ ਤੇ ਮੇਰੇ ਕੰਨ ਖੋਲ ਦਿੱਤੇ ਆ ਹੁਣ ਮੈਂ ਗੁਰੂ ਧਾਰਨ ਕਰਾਂਗਾ ਕਿਉਂਕਿ ਉਦਾਂ ਇੱਥੇ ਮੋਲ ਹੀ ਕੋਈ ਨਹੀਂ ਕਿਉਂਕਿ ਨਗਰੇ ਬੰਦੇ ਨੂੰ ਐਡਾ ਮਾੜਾ ਆਖਿਆ ਮਹਾਰਾਜ ਨੇ ਕਿਹਾ ਨਹੀਂ ਸਤਗੁਰ ਬਾਜੋ ਗੁਰ ਨਹੀਂ ਕੋਈ ਨਗੋਰੇ ਕਾਹ ਹੈ ਨਾਉ ਬੁਰਾ ਹੁਣ ਮਹਾਰਾਜ ਕਹਿੰਦੇ ਨੇ ਜਦੋਂ ਫਿਰ ਨਾਰਦ मुनि ਗੁਰੂ ਵਾਲੇ ਬਣੇ ਗੁਰੂ ਵਾਲੇ ਬਣੇ ਤੇ ਉਹਨਾਂ ਦੇ ਰੋਮ ਰੋਮ ਵਿੱਚੋਂ ਪਰਮੇਸ਼ਰ ਦੇ ਨਾਮ ਦੀ ਆਵਾਜ਼ ਆਉਂਦੀ ਸੀ ਤੇ ਐ ਸਭ ਤੋਂ